ਹਾਂਜੀ ਬਈ, ਪਾਵਰ ਰਿਕਾਰਡ ਕਿੱਥੇ ਕਿੱਥੇ ਬਰਸਾਤ ਚੱਲ ਰਹੀ ਹੈਗੀ। ਮਲੋਟ ਹੋ ਗਿਆ, ਅਬੋਹਰ ਹੋ ਗਿਆ, ਮੁਕਤਸਰ ਹੋ ਗਿਆ, ਜੈਤੋ ਹੋ ਗਿਆ, ਡੱਬਵਾਲੀ ਹੋ ਗਿਆ, ਠੀਕ ਹੈ ਜੀ, ਇੱਧਰ ਹੋ ਗਿਆ, ਫਰੀਦਕੋਟ ਬੰਨੀ ਹੋ ਗਿਆ ਜਾਂ ਫਿਰੋਜ਼ਪੁਰ ਦੇ ਦੱਖਣ ਵਾਲੇ ਪਾਸੇ। ਅਤੇ ਬਾਕੀ ਵੀ ਜਿਹੜਾ ਬਠਿੰਡੇ ਉੱਪਰ ਬੱਦਲ ਬਣਿਆ ਹੈਗਾ, ਇਹ ਬੱਦਲ ਬਠਿੰਡੇ ਤੋਂ ਲੈ ਕੇ ਵੀ ਇੱਧਰ ਸਾਸਾਂ ਕਾਣਿਆਂ ਵਾਲੀ ਮੰਡੀ ਤੱਕ ਪਹੁੰਚਿਆ ਹੈਗਾ, ਹਰਿਆਣੇ ਬੰਨੀ, ਅਤੇ ਇੱਥੇ ਤੱਕ ਇਹਦੀ ਬੱਦਲ ਦੀ ਮਾਰ ਹੈਗੀ ਅਤੇ ਮੀਂਹ ਪਾ ਰਿਹਾ ਵੀ ਕਿਤੇ ਕਿਤੇ ਚੰਗੀ ਝੱਟ ਵੀ ਲਾ ਰਿਹਾ, ਕਿਤੇ ਕਿਤੇ ਹਲਕਾ ਦਰਮਿਆਨਾ ਮੀਂਹ ਦਾ ਛਰਾਟਾ ਵੀ ਪੈ ਰਿਹਾ ਹੈਗਾ। ਸੋ ਵੀ ਬੱਦਲ ਕਿਉਂ ਬਣਿਆ ਅੱਜ, ਉਹਦਾ ਕਾਰਨ ਤੁਹਾਨੂੰ ਪਤਾ ਹੀ ਆ ਵੀ 29 ਤਰੀਕ ਤੋਂ ਜਿਹੜਾ ਸਿਸਟਮ ਸ਼ੁਰੂ ਹੋਣਾ, 2 ਤਰੀਕ ਤੱਕ ਚੱਲਣਾ। ਅੱਜ ਤਾਂ ਮਾੜਾ ਮਾੜਾ ਵੀ ਇੰਪੈਕਟ ਪੈਣ ਲੱਗ ਗਿਆ, ਠੀਕ ਹੈ ਜੀ। ਤਾਂ ਕਰਕੇ ਵੀ ਦੱਖਣ ਪੱਛਮੀ ਇਲਾਕਾ ਬਠਿੰਡਾ, ਖਾਸ ਕਰਕੇ ਮਲੋਟ, ਇੱਧਰ ਬੱਦਲ ਬਣਦੇ ਨੇ। ਅਤੇ ਵੀ ਜੇ ਅੱਜ ਬੱਦਲ ਬਣਨ ਲੱਗ ਗਏ ਤਾਂ ਫਿਰ ਵੀ ਪੱਕਾ ਕਲੀਅਰ ਆ ਵੀ ਆਉਂਦੇ ਦਿਨਾਂ ਵਿੱਚ ਜਿਹੜਾ ਸਿਸਟਮ ਵੀ ਪੂਰਾ ਤਗੜਾ ਲੱਗੂਗਾ, ਕਿਉਂਕਿ ਹਜੇ ਸਿਸਟਮ ਬਾਹਲਾ ਪਿੱਛੇ ਜੀ, ਤਾਂ ਅੱਜ ਹੀ ਇੰਪੈਕਟ ਪੈਣ ਲੱਗ ਗਿਆ ਅਤੇ ਜਦੋਂ ਲਵੇ ਹੋਇਆ ਤਾਂ ਉਹ ਤਾਂ ਫਿਰ ਕੰਮ ਵੀ ਬੜਾ ਖਰਾਬ ਹੋਊਗਾ। ਸੋ ਕੱਲ੍ਹ 29 ਤਰੀਕ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਕਾਫੀ ਖੇਤਰਾਂ 'ਚ ਫੈਲਣਗੀਆਂ, 40-50% ਖੇਤਰਾਂ 'ਚ ਜਾਂ 60-70% ਖੇਤਰਾਂ 'ਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ, ਜਿਹੜੇ ਕਿ ਸ਼ਾਮ ਹੁੰਦੇ ਤੱਕ ਵਧਣਗੀਆਂ ਅਤੇ ਰਾਤ ਨੂੰ ਫਿਰ ਤੋਂ ਬੱਦਲ ਬਣਨਗੇ, ਇਹ ਤੜਕਸਾਰ ਤੱਕ ਝੜੀ ਲਾ ਸਕਦੇ ਨੇ ਜੀ। ਕੱਲ੍ਹ ਨੂੰ ਝੜੀ ਨਹੀਂ ਲੱਗਣੀ ਜੀ, ਝੜੀ 30 ਤਰੀਕ ਨੂੰ ਜਾਂ 31 ਤਰੀਕ ਨੂੰ ਲੱਗ ਸਕਦੀ ਹੈ ਜਾਂ 1 ਤਰੀਕ ਨੂੰ, ਪਰ ਲੱਗੂਗੀ ਜ਼ਰੂਰ ਦੋ ਜਾਂ ਇੱਕ ਦਿਨ, ਇੱਕ ਦਿਨ ਤਾਂ ਪੱਕਾ ਕਲੀਅਰ ਲੱਗੂਗੀ, ਬਾਕੀ 2 ਦਿਨ ਵੀ ਲੱਗ ਸਕਦੇ ਕੁਦਰਤ ਆ। ਅਤੇ ਬਾਕੀ ਵੀ ਦੱਸੋ ਕਿੱਥੇ ਕਿੱਥੇ ਮੀਂਹ ਦੀ ਟੁੱਟਵੀਂ ਕਾਰਵਾਈ ਚੱਲ ਰਹੀ ਹੈਗੀ।